ਇਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦੇ ਪਾਵਰ ਬੈਂਕ ਮਿਲ ਜਾਣਗੇ, ਇੱਕ ਇਹ ਵਾਲਾ ਮਿਲ ਜੂਗਾ, ਇੱਕ ਡਿਸਪਲੇ ਵਾਲਾ ਪਾਵਰ ਬੈਂਕ।
ਇਹ ਜਿਹੜਾ ਪਾਵਰ ਬੈਂਕ ਹੈ, ਨਵਾਂ ਆਇਆ ਜੀ?
ਹਾਂਜੀ, ਇਹ ਨਵਾਂ ਆਇਆ। ਇਹ ਸੀ ਪੋਰਟ ਚਾਰਜਿੰਗ ਵੀ ਦਿੰਦਾ ਤੇ ਫਾਸਟ
C to C cable ਵੀ ਲੱਗ ਜੂਗੀ। 45 ਵਾਟ ਫਾਸਟ ਚਾਰਜਿੰਗ ਆ, 10,000 mAh ਵਿੱਚ ਡਿਸਪਲੇ ਵੀ ਹੈ, ਫਾਸਟ ਸ਼ੋ ਵੀ ਕਰੂਗਾ ਤੇ ਫਾਸਟ ਚਾਰਜ ਵੀ ਕਰੂਗਾ।
fast charge
ਤੇ ਜਿਹੜਾ ਆਹ ਬਿਨਾ ਡਿਸਪਲੇ ਤੋਂ ਪਹਿਲਾਂ ਦਾ ਮਾਡਲ ਆਉਂਦਾਗਾ, ਇਹ ਮਿਲ ਜੂਗਾ ਕਿੰਨੇ ਦਾ ਜੀ?
ਇਹ ਤੁਹਾਨੂੰ ਮਿਲ ਜੂਗਾ ਸਿਰਫ 550 ਰੁਪਏ ਦੀ।
ਇਹ 550 ਦਾ ਮਿਲ ਜੂਗਾ ਤੇ ਜਿਹੜਾ ਆਹ ਨਵਾਂ ਮਾਡਲ ਆਇਆ, ਇਹਦਾ 12 1250 ਰੁਪਿਆ ਮਾਰਕੀਟ ਰੇਟ ਹੈ ਤੇ ਇਹ ਆਪਣੇ ਕੋਲ ਕਿੰਨੇ ਦਾ ਮਿਲ ਜੂਗਾ ਜੀ?
ਆਪਣੇ ਕੋਲੇ ਮਿਲ ਜੂਗਾ ਤੁਹਾਨੂੰ ਸਿਰਫ 750 ਰੁਪਏ ਦੀ range ਦੇ ਵਿੱਚ।
ਸਿਰਫ 750 ਦੇ ਵਿੱਚ ਆਹ PD fast charging 45 ਵਾਟ ਵਾਲਾ 10,000 mAh ਮਿਲ ਜੂਗਾ।
ਇਸ ਤੋਂ ਬਾਅਦ ਆ ਗਿਆ 20,000 mAh power bank. Same ਉਸੇ ਤਰ੍ਹਾਂ ਹੀ ਇੱਕ ਵਿਦਆਊਟ ਡਿਸਪਲੇ, ਇੱਕ ਡਿਸਪਲੇ ਵਾਲਾ। ਵਿਦਆਊਟ ਡਿਸਪਲੇ ਵਾਲੇ ਦਾ ਜਿਹੜਾ ਰੇਟ ਹੈਗਾ, ਉਹ ਆਪਣੇ ਕੋਲ ਸਿਰਫ 950 ਰੁਪਏ ਹੈਗਾ ਤੇ ਜਿਹੜਾ ਡਿਸਪਲੇ ਵਾਲਾ ਪਾਵਰ ਬੈਂਕ ਆ, ਬਾਜ਼ਾਰ ਦੇ ਵਿੱਚ ਇਹਦਾ 22-2300 ਰੁਪਏ ਰੇਟ ਚੱਲ ਰਿਹਾ ਤੇ ਆਪਣੇ
ਆ ਜਿਹੜਾ 20,000 mAh ਵਾਲਾ ਪਾਵਰ ਬੈਂਕ ਹੈ, ਸਸਤਾ ਕਰਤਾ ਜੀ?
ਹਾਂਜੀ, ਇਹ ਆਪਾਂ ਆਪਾਂ ਆਫਰ ਹੀ ਦੇਤਾ, ਸਸਤਾ ਕਰਤਾ ਰੇਟ।
ਪਿਛਲੀ ਵੀਡੀਓ 'ਚ 1050 ਦਾ ਪਾਇਆ ਸੀ। ਦੀਵਾਲੀ ਆਫਰ ਆ ਗਈ।
ਹਾਂ, ਦੀਵਾਲੀ, ਦੁਸ਼ਹਿਰਾ ਬਸ ਸਾਰੇ offer ਹੀ ਮੰਨ ਲਓ।
ਦੀਵਾਲੀ ਦੁਸ਼ਹਿਰਾ ਆਫਰ ਆ ਗਏ ਤੇ ਐਡਵਾਂਸ ਦੇ ਵਿੱਚ ਹੀ।
ਤੇ ਜਿਹੜਾ ਆਹ ਵਾਲਾ ਹੈਗਾ, ਆਪਾਂ ਪਹਿਲਾਂ 1350 ਦਾ ਪਾਇਆ ਸੀ, ਇਹਦੇ ਤੇ ਵੀ ਆਪਾਂ ਤੁਹਾਨੂੰ 100 ਰੁਪਏ ਲੈਸ ਦੇ ਦਿੰਨੇ ਆ ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ, ਸਿਰਫ 1250 ਰੁਪਏ ਦੀ ਰੇਂਜ ਦੇ ਵਿੱਚ। ਆਪਣੇ ਕੋਲੇ ਡਰੋਨ ਤੁਹਾਨੂੰ ਮਿਲ ਜੂਗਾ ਸਿਰਫ 1250 ਰੁਪਏ ਦੀ ਰੇਂਜ ਦੇ ਵਿੱਚ।
ਸਿਰਫ 1250 ਰੁਪਏ ਦੇ ਵਿੱਚ ਡਰੋਨ ਮਿਲ ਜੂਗਾ ਤੁਹਾਨੂੰ, ਠੀਕ ਹੈ।
ਪੂਰੀ ਪ੍ਰੋਪਰ ਪੈਕਿੰਗ ਦੇ ਵਿੱਚ ਆ ਜਿਹੜਾ ਇਹ ਡਰੋਨ ਆਊਗਾ, ਬੈਗ ਪੈਕਿੰਗ ਦੇ ਵਿੱਚ। ਨਾਲ ਇਹਦੇ ਤੁਹਾਨੂੰ ਬੈਟਰੀ ਆ ਉਹ ਜਿਹੜੀ ਬਿਲਕੁਲ ਫ੍ਰੀ ਮਿਲੂਗੀ ਤੇ ਇਹਦਾ ਆਫਰ ਰੇਟ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਸਿਰਫ 1250 ਰੁਪਏ।
ਮੰਨ ਲਓ ਵੀ ਇੱਕ ਬੈਟਰੀ ਆਉਂਦੀ ਹੁੰਦੀ ਹੈ, ਇੱਕ ਨਾਲ ਹੋਰ ਫ੍ਰੀ ਮਿਲੂਗੀ।
ਹਾਂਜੀ, ਇੱਕ ਹੋਰ ਫ੍ਰੀ ਮਿਲੂਗੀ।
ਠੀਕ ਹੈ ਜੀ, 1250 ਰੁਪਏ ਦਾ ਰੇਟ ਹੈ ਤੇ ਜੇ ਇਹਦੇ ਬਾਰੇ ਜ਼ਿਆਦਾ ਡਿਟੇਲਿੰਗ ਦੇ ਵਿੱਚ ਦੇਖਣਾ ਤਾਂ ਤੁਸੀਂ ਸਾਡੀ ਵੀਡੀਓ ਨੂੰ YouTube ਤੇ ਜਾ ਕੇ ਦੇਖ ਸਕਦੇ ਹੋ। ਲਿੰਕ ਆ ਜਿਹੜਾ ਉਹ ਕਮੈਂਟ ਸੈਕਸ਼ਨ ਦੇ ਵਿੱਚ ਪਿੰਨ ਕੀਤਾ ਹੋਇਆ, ਉੱਥੇ ਜਾ ਕੇ ਟੱਚ ਕਰੋਗੇ ਤਾਂ YouTube ਵਾਲੀ ਵੀਡੀਓ ਖੁੱਲ ਜੂਗੀ। ਕੈਮਰੇ ਆ ਜੀ, ਕੈਮਰੇ ਬਾਰੇ ਦੱਸ ਦਿਓ ਥੋੜਾ ਜਿਹਾ।
ਕੈਮਰੇ ਜਿਹੜੇ ਆਪਣੇ ਕੋਲੇ ਸਟਾਰਟਿੰਗ ਰੇਂਜ ਆ, ਉਹ ਸਿਰਫ 1000 ਰੁਪਏ ਹੈ।
1000 ਰੁਪਏ ਸਟਾਰਟਿੰਗ ਰੇਂਜ ਹੈ ਜੀ, CCTV, WiFi ਕੈਮਰੇ।
ਤੇ ਵਧੀਆ ਤੋਂ ਵਧੀਆ ਤੁਹਾਨੂੰ 15 1550 ਰੁਪਏ ਦੀ ਰੇਂਜ ਦੇ ਵਿੱਚ ਆ ਜਿਹੜੇ ਕੈਮਰੇ ਉਹ ਮਿਲ ਜਾਣਗੇ ਆਪਣੇ ਕੋਲੇ।
ਠੀਕ ਹੈ ਜੀ। ਤੇ ਜਿਹੜੇ ਉਹ ਵੱਡੇ ਡੂਮ ਕੈਮਰੇ ਪਏ ਨੇ, ਇਹਨਾਂ ਦਾ 3000 3500 ਰੇਟ ਹੈ, ਇਹ ਵੀ ਤੁਹਾਡੇ ਕੋਲ ਅਵੇਲੇਬਲ ਹੈ ਜੀ?
ਹਾਂਜੀ, ਇਹ ਵੀ ਆਪਣੇ ਕੋਲੇ ਅਵੇਲੇਬਲ ਆ। ਸਾਊਂਡ ਕੁਆਲਿਟੀ, ਵੀਡੀਓ ਕੁਆਲਿਟੀ ਇਹਦੀ 100% ਗੁੱਡ ਕੁਆਲਿਟੀ।
ਬਸ ਕੱਲਾ ਕੈਮਰਾ ਲਾ ਦਿਓ, ਆਪਣੀ ਦੁਕਾਨ ਦੇ ਵਿੱਚ ਵੀ ਇਹ ਲੱਗਿਆ ਹੋਇਆ।
ਇਹੀ
ਕੱਲਾ ਕੈਮਰਾ ਲਾ ਦਿਓ, ਜਿੱਥੇ ਮਰਜ਼ੀ ਫਿਰਦੇ ਤੁਸੀਂ ਕੁਝ ਵੀ ਦੇਖ ਸਕਦੇ ਹੋ, ਘਰ ਦਾ ਜਾਂ ਦੁਕਾਨ ਦਾ।